ਵਿਆਹਾਂ ਸ਼ਾਦੀਆਂ ਦਾ ਸੀਜ਼ਨ ਹੈ ਤੇ ਹਰੇਕ ਵਿਆਹ ਦੇ ਵਿੱਚ ਗਾਜਰ ਦਾ ਹਲਵਾ ਸਭ ਤੋਂ ਪਹਿਲਾਂ ਬਣਦਾ ਤੇ ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੁੰਦਾ। ਅੱਜ ਆਪਾਂ ਬਿਲਕੁਲ ਵਿਆਹ ਸ਼ਾਦੀਆਂ ਪਾਰਟੀਆਂ ਵਾਲਾ ਗਾਜਰ ਦਾ ਹਲਵਾ ਘਰ ਦੇ ਵਿੱਚ ਤਿਆਰ ਕਰਾਂਗੇ। ਚਾਹੇ ਇਹਨੂੰ ਤੁਸੀਂ ਹਲਵੇ ਤੌਰ ਤੇ ਖਾਓ ਜਾਂ ਫਿਰ ਇੱਕ ਟਰੇ ਵਿੱਚ ਇਹਨੂੰ ਚੰਗੀ ਤਰ੍ਹਾਂ ਜਮਾ ਕੇ ਤੇ ਇਹਦੇ ਪੀਸ ਕੱਟ ਲਓ, ਬਿਲਕੁਲ ਹਲਵਾਈਆਂ ਵਰਗਾ ਗਾਜਰ ਪਾਕ ਬਣ ਜੂਗਾ। ਬਹੁਤ ਜ਼ਿਆਦਾ ਟੇਸਟੀ ਬਣਦਾ ਸਿੰਪਲ ਜਿਹੇ ਤਰੀਕੇ ਨਾਲ। ਵੀਡੀਓ ਨੂੰ ਫੁੱਲ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਲਈਏ ਜੀ ਦੋ ਕਿਲੋ ਗਾਜਰ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਾਂਗੇ। ਛਿੱਲ ਕੇ ਤੁਸੀਂ ਉਹਨੂੰ ਬਾਅਦ ਵਿੱਚ ਧੋਣਾ ਹੈਗਾ। ਗਾਜਰਾਂ ਆਪਣੇ ਹਿਸਾਬ ਨਾਲ ਲੈ ਲਿਓ ਜਿੰਨਾ ਕੁ ਤੁਸੀਂ ਇਹ ਤਿਆਰ ਕਰਨਾ। ਸਾਰੀਆਂ ਗਾਜਰਾਂ ਛਿੱਲ ਲਈਆਂ ਤੇ ਆਪਾਂ ਉਹਨਾਂ ਨੂੰ ਧੋ ਲਿਆ। ਉਸ ਤੋਂ ਬਾਅਦ ਇਹਨੂੰ ਆਪਾਂ ਕੱਦੂਕਸ ਵਗੈਰਾ ਬਿਲਕੁਲ ਨਹੀਂ ਕਰਾਂਗੇ, ਸਿੰਪਲ ਤਰੀਕੇ ਨਾਲ ਹੀ ਕੱਟ ਲਾਂਗੇ। ਬੜੇ ਸੌਖੇ ਤਰੀਕੇ ਨਾਲ ਬਣ ਜੂ ਤੇ ਬਹੁਤ ਛੇਤੀ ਬਣਦਾ ਤੇ ਟੇਸਟੀ ਇੰਨਾ ਜ਼ਿਆਦਾ ਬਣਦਾ ਕਿ ਜਦੋਂ ਤੁਸੀਂ ਇੱਕ ਵਾਰੀ ਖਾ ਲਿਆ ਤਾਂ ਬਾਰ-ਬਾਰ ਬਣਾਇਆ ਕਰੋਗੇ। ਸਾਰੀਆਂ ਗਾਜਰਾਂ ਨੂੰ ਆਪਾਂ ਕੱਟ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਕਰਾਂਗੇ ਚੌਪ। ਤੁਸੀਂ ਇਹਦੇ ਲਈ ਚੌਪਰ ਹੀ ਲੈਣਾ, ਕਿਸੇ ਵੀ ਮਿਕਸਰ ਵਗੈਰਾ ਵਿੱਚ ਗ੍ਰਾਈਂਡ ਨਹੀਂ ਕਰਨੀ ਹੈਗੀਆਂ। ਤੇ ਇਹਨੂੰ ਆਪਾਂ ਪੰਦਰਾਂ ਕੁ ਸਕਿੰਟ ਲਈ ਚੌਪ ਕਰਾਂਗੇ, ਐਨੇ ਵਿੱਚ ਹੀ ਇਹ ਤਿਆਰ ਹੋ ਜੂ। ਦੋ ਮਿੰਟਾਂ ਦੇ ਵਿੱਚ ਵਿੱਚ ਤੁਹਾਡੀਆਂ ਸਾਰੀਆਂ ਦੋ ਕਿਲੋ ਦੇ ਲਗਭਗ ਗਾਜਰ ਹੈ ਉਹ ਚੌਪ ਹੋ ਜਾਣਗੀਆਂ। ਦੇਖੋ ਇੰਨਾ ਕਿ ਇਹਨਾਂ ਨੂੰ ਤੁਸੀਂ ਬਰੀਕ ਕਰਨਾ, ਮਤਲਬ ਜ਼ਿਆਦਾ ਮੋਟਾ ਨਹੀਂ ਰੱਖਣਾ ਕਿਉਂਕਿ ਆਪਾਂ ਇਹ ਗਾਜਰ ਦਾ ਹਲਵਾ ਬਣਾ ਰਹੇ ਹਾਂ, ਉਸ ਹਿਸਾਬ ਨਾਲ ਤੁਸੀਂ ਰੱਖਣਾ। ਤੇ ਬਿਲਕੁਲ ਵੀ ਬਰੀਕ ਨਹੀਂ ਪੀਸ ਦੇਣਾ ਕਿ ਤੁਸੀਂ ਇੱਕਦਮ ਇਹਦਾ ਪੇਸਟ ਤਿਆਰ ਕਰ ਦਿਓ, ਬਸ ਇੱਥੇ ਤੁਸੀਂ ਧਿਆਨ ਰੱਖਣਾ। ਇਸ ਤਰ੍ਹਾਂ ਆਪਾਂ ਸਾਰੀਆਂ ਗਾਜਰਾਂ ਨੂੰ ਚੌਪ ਕਰ ਲਿਆ ਤੇ ਹੁਣ ਇਹਦਾ ਕਲਰ ਹੈ ਜਿਹੜਾ ਗਾਜਰਾਂ ਦਾ ਦੇਖੋ ਬੜਾ ਹੀ ਵਧੀਆ ਆ ਗਿਆ ਇਸ ਤਰੀਕੇ ਨਾਲ। ਤੇ ਫਿਰ ਆਪਾਂ ਜੀ ਲੈ ਲਈ ਇੱਕ ਖੁੱਲੀ ਜਿਹੀ ਕੜਾਹੀ ਤੇ ਉਹਦੇ ਵਿੱਚ ਸਾਰੀਆਂ ਗਾਜਰਾਂ ਨੂੰ ਪਾ ਦਾਂਗੇ ਜਿਨ੍ਹਾਂ ਨੂੰ ਆਪਾਂ ਚੌਪ ਕੀਤਾ। ਚੰਗੀ ਤਰ੍ਹਾਂ ਆਪਾਂ ਬਰਤਨ ਨੂੰ ਵੀ ਕਰ ਲਾਂਗੇ ਸਾਫ਼। ਗੈਸ ਦੀ ਫਲੇਮ ਇੱਥੇ ਆਪਾਂ ਮੀਡੀਅਮ ਟੂ ਫੁੱਲ ਰੱਖਾਂਗੇ, ਕਦੇ ਮੀਡੀਅਮ ਕਰ ਲਾਂਗੇ ਕਦੇ ਫੁੱਲ। ਲਗਾਤਾਰ ਇਹਨੂੰ ਹਿਲਾਉਂਦੇ ਰਵਾਂਗੇ ਤੇ ਇੱਥੇ ਜ਼ਿਆਦਾ ਪਾਣੀ ਵੀ ਨਹੀਂ ਛੱਡਣਗੀਆਂ ਕਿਉਂਕਿ ਜਦੋਂ ਤੁਸੀਂ ਇਹਨਾਂ ਨੂੰ ਚੌਪ ਕਰੋਗੇ ਤਾਂ ਗਾਜਰਾਂ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਇਸ ਤਰੀਕੇ ਨਾਲ ਪਕਾਉਂਦਿਆਂ ਨੂੰ ਤੇ ਇਹਨੇ ਜ਼ਿਆਦਾ ਪਾਣੀ ਬਿਲਕੁਲ ਨਹੀਂ ਛੱਡਿਆ। ਉਸ ਤੋਂ ਬਾਅਦ ਆਪਾਂ ਲਈਏ ਜੀ ਇੱਕ ਨਾਰੀਅਲ ਦੀ ਠੂਠੀ, ਇਹਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰ ਲਿਓ। ਉਸ ਤੋਂ ਬਾਅਦ ਚਾਰ ਕੁ ਲਈਆਂ ਆਪਾਂ ਇਲਾਇਚੀਆਂ, ਇੱਕ ਜੱਗ ਵਿੱਚ ਪਾ ਕੇ ਆਪਾਂ ਦੋ ਤਿੰਨ ਮਿੰਟ ਲਈ ਲਗਾਤਾਰ ਗ੍ਰਾਈਂਡ ਕਰਾਂਗੇ ਕਿਉਂਕਿ ਨਾਰੀਅਲ ਥੋੜ੍ਹਾ ਜਿਹਾ ਸਖਤ ਹੁੰਦਾ, ਹੌਲੀ ਹੌਲੀ ਗ੍ਰਾਈਂਡ ਹੁੰਦਾ। ਫਿਰ ਆਪਣੇ ਗਾਜਰਾਂ ਪੱਕਦੀਆਂ ਨੂੰ ਹੋ ਗਏ ਜੀ ਇੱਥੇ ਪੰਦਰਾਂ ਵੀਹ ਮਿੰਟ ਤੇ ਆਪਾਂ ਇਹਦੇ ਵਿੱਚ ਦੋ ਸੌ ਗ੍ਰਾਮ ਦੇ ਲਗਭਗ ਦੁੱਧ ਪਾਇਆ। ਇੰਨਾ ਕੁ ਦੁੱਧ ਪਾਉਣਾ ਤੁਸੀਂ, ਇਸ ਤੋਂ ਜ਼ਿਆਦਾ ਨਹੀਂ ਪਾਉਣਾਗਾ ਕਿਉਂਕਿ ਇਹਨੂੰ ਆਪਾਂ ਮਿਕਸ ਕਰ ਲਾਂਗੇ। ਦੁੱਧ ਪਾਉਣ ਦੇ ਨਾਲ ਹੀ ਹਲਕਾ ਜਿਹਾ ਕਲਰ ਦੇਊਗਾ ਤੇ ਨਾਲ ਹੀ ਚੰਗੀ ਤਰ੍ਹਾਂ ਇਹ ਪੱਕ ਜਾਣਗੀਆਂ। ਫਿਰ ਇਹਨੂੰ ਆਪਾਂ ਮਿਕਸ ਕਰਦੇ ਗਏ, ਫਿਰ ਪਕਾਉਂਦੇ ਗਏ। ਜਿਹੜੀ ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੈ ਉਹ ਹੈਗਾ ਜੀ ਚੁਕੰਦਰ। ਇਹ ਆਪਾਂ ਜ਼ਿਆਦਾ ਨਹੀਂ ਪਾਉਣਾ। ਜੇ ਤੁਹਾਡੇ ਕੋਲ ਵੱਡਾ ਪੀਸ ਹੈ ਤਾਂ ਉਹਦਾ ਚੌਥਾ ਹਿੱਸਾ ਪਾਇਓ, ਜੇ ਛੋਟਾ ਪੀਸ ਹੈ ਤਾਂ ਉਹ ਅੱਧਾ ਪਾਇਓ। ਇਸ ਹਿਸਾਬ ਨਾਲ ਇੰਨਾ ਕੁ ਤੁਸੀਂ ਇਹਦੇ ਵਿੱਚ ਗ੍ਰੇਟ ਕਰਨਾ, ਕਿਉਂਕਿ ਹਲਕਾ ਜਿਹਾ ਇਹਨੂੰ ਬੜਾ ਵਧੀਆ ਕਲਰ ਦੇਊਗਾ ਤੇ ਇੱਕ ਥੋੜਾ ਜਿਹਾ ਇਹਦੇ ਵਿੱਚ ਅਲੱਗ ਜਿਹਾ ਟੇਸਟ ਦੇਊਗਾ, ਬਹੁਤ ਜ਼ਿਆਦਾ ਟੇਸਟੀ ਬਣਦਾ। ਇਹ ਤਰੀਕੇ ਨਾਲ ਅਪਣਾ ਕੇ ਤੁਸੀਂ ਜ਼ਰੂਰ ਦੇਖਿਓ। ਜਿੰਨੇ ਵਾਰ ਵੀ ਤੁਸੀਂ ਘਰ ਵਿੱਚ ਗਜਰੇਲਾ ਬਣਾਇਆ ਹੋਊਗਾ ਜਾਂ ਹਲਵਾ ਬਣਾਇਆ ਹੋਊਗਾ ਤਾਂ ਉਹਦੇ ਤੋਂ ਇਹਦਾ ਕਾਫੀ ਅਲੱਗ ਟੇਸਟ ਹੋਊਗਾ, ਪੂਰਾ ਮਜ਼ੇਦਾਰ। ਫਿਰ ਆਪਾਂ ਲਿਆ ਜੀ ਖੋਆ, ਇਹਦੇ ਵਿੱਚ ਆਪਾਂ ਯੂਜ਼ ਕਰਾਂਗੇ ਖੋਆ ਤੇ ਖੋਏ ਨੂੰ ਵੀ ਆਪਾਂ ਗ੍ਰੇਟ ਕਰਕੇ ਪਾਵਾਂਗੇ। ਦੋ ਕਿਲੋ ਗਾਜਰਾਂ ਦੇ ਵਿੱਚ ਆਪਾਂ ਅੱਧਾ ਕਿਲੋ ਖੋਆ ਪਾਵਾਂਗੇ। ਜਲਦੀ ਜਲਦੀ ਆਪਾਂ ਇਹਨੂੰ ਗ੍ਰੇਟ ਕਰ ਲਿਆ ਤੇ ਹੌਲੀ ਹੌਲੀ ਇਹਨੂੰ ਕਰਾਂਗੇ ਜੀ ਮਿਕਸ। ਗਾਜਰ ਦੇ ਹਲਵੇ ਵਿੱਚ ਨਾ ਆਪਾਂ ਘਿਓ ਪਾਵਾਂਗੇ ਤੇ ਨਾ ਹੀ ਆਪਾਂ ਖੰਡ ਪਾਵਾਂਗੇ, ਇੰਨਾ ਜ਼ਿਆਦਾ ਆਪਾਂ ਟੇਸਟੀ ਬਣਾਵਾਂਗੇ, ਫਿਰ ਵੀ ਤੁਸੀਂ ਦੇਖਦੇ ਜਾਇਓ। ਪੰਦਰਾਂ ਤੋਂ ਵੀਹ ਮਿੰਟ ਆਪਾਂ ਇਹਨੂੰ ਹੋਰ ਪਕਾਇਆ, ਖੋਏ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਆਪਾਂ ਮਿਕਸ ਕਰ ਲਿਆ। ਬੜਾ ਸੋਹਣਾ ਹੀ ਦੇਖੋ, ਇਹਨੇ ਬਿਲਕੁਲ ਥੋੜਾ ਜਿਹਾ ਆਪਾਂ ਚੁਕੰਦਰ ਪਾਇਆ ਸੀ ਤੇ ਇਹਨੇ ਅਲੱਗ ਹੀ ਕਲਰ ਦੇਤਾ। ਉਸ ਤੋਂ ਬਾਅਦ ਜੀ ਆਪਾਂ ਪਾਇਆ ਬਦਾਮ ਤੇ ਕਾਜੂ। ਡਰਾਈ ਫਰੂਟ ਤੁਹਾਡੀ ਮਰਜ਼ੀ ਦੇ, ਜਿਹੜੇ ਤੁਹਾਨੂੰ ਪਸੰਦ ਹੈ ਤੁਸੀਂ ਉਹੀ ਪਾਇਓ, ਪਰ ਇਹਦੇ ਵਿੱਚ ਤੁਸੀਂ ਕਿਸ਼ਮਿਸ਼ ਨਾ ਪਾਇਓ, ਕਿਉਂਕਿ ਜੇ ਪਾਉਣੇ ਹੋਏ ਬਾਅਦ ਵਿੱਚ ਮਿਕਸ ਕਰਿਓ, ਅਲੱਗ ਤੋਂ, ਗਰਮ ਵਿੱਚ ਨਾ ਕਰਿਓ, ਕਿਉਂਕਿ ਕਈ ਵਾਰੀ ਮੌਸਮ ਦੇ ਹਿਸਾਬ ਨਾਲ ਜ਼ਿਆਦਾ ਦੇਰ ਰੱਖੋਗੇ ਤਾਂ ਉਹਦੇ ਨਾਲ ਇਹ ਹਲਕਾ ਜਿਹਾ ਖੱਟਾ ਹੋ ਸਕਦਾ। ਇਸ ਲਈ ਕਿਸ਼ਮਿਸ਼ ਪਾਉਣੀ ਹੋਵੇ ਤਾਂ ਬਾਅਦ ਵਿੱਚ ਮਿਕਸ ਕਰਿਓ, ਜਦੋਂ ਹੀ ਕਿਸੇ ਨੂੰ ਸਰਵ ਕਰਨਾ ਹੋਵੇ ਜਾਂ ਆਪ ਖਾਣਾ ਹੋਵੇ। ਉਸ ਤੋਂ ਬਾਅਦ ਇਹਦੇ ਵਿੱਚ ਨਾ ਆਪਾਂ ਖੰਡ ਪਾਵਾਂਗੇ, ਨਾ ਮਿਸ਼ਰੀ ਪਾਵਾਂਗੇ, ਆਪਾਂ ਪਾਵਾਂਗੇ ਜੀ ਸ਼ੱਕਰ। ਦੋ ਕਿਲੋ ਗਾਜਰ ਦੇ ਵਿੱਚ ਆਪਾਂ ਇੱਕ ਫੁੱਲ ਕੌਲੀ ਭਰ ਕੇ ਸ਼ੱਕਰ ਦੀ ਪਾਈ ਹੈ। ਬਾਕੀ ਮਿੱਠਾ ਜਿਹੜਾ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਲੈ ਸਕਦੇ ਹੋ। ਇੱਥੇ ਚੈੱਕ ਜ਼ਰੂਰ ਕਰ ਲਿਓ ਕਿੰਨਾ ਕੁ ਮਿੱਠਾ ਤੁਹਾਨੂੰ ਪਸੰਦ ਹੈ, ਪਰ ਇੱਕ ਕੌਲੀ ਸ਼ੱਕਰ ਵਿੱਚ ਬਹੁਤ ਵਧੀਆ ਮਿੱਠਾ ਹੋ ਜਾਂਦਾ, ਹਰ ਕੋਈ ਖਾ ਲੈਂਦਾ ਤੇ ਬਹੁਤ ਜ਼ਿਆਦਾ ਟੇਸਟੀ ਬਣਦਾ। ਫਿਰ ਇਹਨੂੰ ਆਪਾਂ ਚਾਰ ਤੋਂ ਪੰਜ ਮਿੰਟ ਲਈ ਲਗਾਤਾਰ ਪਕਾਵਾਂਗੇ। ਨਾ ਇਹਦੇ ਵਿੱਚ ਕੋਈ ਪਾਣੀ ਹੈ ਦੇਖੋ, ਨਾ ਕੋਈ ਦੁੱਧ ਹੈ, ਬੜਾ ਹੀ ਵਧੀਆ ਬਣ ਕੇ ਤਿਆਰ ਹੋ ਗਿਆ। ਫਿਰ ਆਪਾਂ ਬਿਲਕੁਲ ਲਾਸਟ ਤੇ ਜਦੋਂ ਆਪਾਂ ਗੈਸ ਨੂੰ ਬੰਦ ਹੀ ਕਰਨਾ ਹੋਊਗਾ, ਇੱਕ ਦੋ ਮਿੰਟ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਨਾਰੀਅਲ ਤੇ ਇਲਾਇਚੀਆਂ ਵਾਲਾ ਪਾਊਡਰ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਪਰ ਇਹਨੂੰ ਇੱਥੇ ਪਕਾਵਾਂਗੇ ਬਿਲਕੁਲ ਨਹੀਂ, ਕਿਉਂਕਿ ਜਦੋਂ ਹੀ ਇਹਨੂੰ ਇੱਥੇ ਪਕਾਉਂਗੇ ਤਾਂ ਨਾਰੀਅਲ ਦਾ ਬੁਰਾਦਾ ਜਿਹੜਾ ਆਪਾਂ ਪਾਇਆ ਉਹ ਹਲਕਾ ਜਿਹਾ ਸਖਤ ਹੋ ਜਾਊਗਾ ਤੇ ਜਦੋਂ ਵੀ ਖਾਓਗੇ ਤਾਂ ਦੰਦਾਂ ਵਿੱਚ ਪਤਾ ਲੱਗੂਗਾ ਕਿ ਕੁਝ ਅਲੱਗ ਪਾਇਆ। ਪਰ ਇਸ ਤਰੀਕੇ ਨਾਲ ਆਪਾਂ ਬਿਲਕੁਲ ਨਹੀਂ ਕਰਾਂਗੇ, ਇੱਥੇ ਹੀ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਜੀ ਬਹੁਤ ਹੀ ਵਧੀਆ ਜਿਹਾ ਗਾਜਰ ਦਾ ਹਲਵਾ ਆਪਣਾ ਬਣ ਕੇ ਤਿਆਰ ਹੋ ਗਿਆ। ਹੁਣ ਇਹਨੂੰ ਆਪਾਂ ਬਿਲਕੁਲ ਵਿਆਹਾਂ ਸ਼ਾਦੀਆਂ ਵਾਲਾ ਕਿਵੇਂ ਬਣਾਉਣਾ ਹੈ, ਅੱਧੇ ਘੰਟੇ ਲਈ ਇਹਨੂੰ ਆਪਾਂ ਰੈਸਟ ਤੇ ਰੱਖ ਦਾਂਗੇ। ਉਸ ਤੋਂ ਬਾਅਦ ਜੀ ਦੇਖੋ ਇਹਦਾ ਕਲਰ ਹੈ ਕਿਸ ਹਿਸਾਬ ਦਾ ਆਇਆ, ਬਹੁਤ ਜ਼ਿਆਦਾ ਇਹ ਵਧੀਆ ਬਣ ਕੇ ਤਿਆਰ ਹੋ ਗਿਆ ਤੇ ਸਾਰੇ ਆਪਣੀ ਵੇਟ ਕਰ ਰਹੇ ਸੀ ਕਿ ਕਦੋਂ ਮੈਂ ਇਹਨਾਂ ਨੂੰ ਸਰਵ ਕਰੂੰਗੀ। ਉਸ ਤੋਂ ਬਾਅਦ ਜੀ ਆਪਾਂ ਇੱਕ ਖੁੱਲੀ ਜਿਹੀ ਲੈ ਲਈ ਟਰੇ ਤੇ ਉਹਦੇ ਵਿੱਚ ਇਹਨੂੰ ਸਾਰੇ ਨੂੰ ਕੱਢ ਲਿਆ। ਮਜ਼ੇਦਾਰ ਜੇ ਗਾਜਰ ਦੇ ਇਸ ਹਲਵੇ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਮੇਰੇ ਵੀਰ ਜਲਦੀ ਤੋਂ ਜਲਦੀ ਸ਼ੇਅਰ ਜ਼ਰੂਰ ਕਰ ਦਿਓ।
ਉਸ ਤੋਂ ਬਾਅਦ ਥੋੜਾ ਜਿਹਾ ਗ੍ਰੇਟ ਕੀਤਾ ਹੋਇਆ ਖੋਆ ਆਪਾਂ ਰੱਖ ਲਿਆ ਸੀ ਤੇ ਬਾਅਦ ਵਿੱਚ ਜਦੋਂ ਹੀ ਸਰਵ ਕਰੋਗੇ ਤਾਂ ਅੱਧੇ ਉੱਪਰ ਤੁਸੀਂ ਇਹਨੂੰ ਪਾ ਦਿਓ। ਦੇਖੋ, ਬੜਾ ਹੀ ਦੇਖਣ ਵਿੱਚ ਸੋਹਣਾ ਲੱਗ ਰਿਹਾ ਤੇ ਅੱਧੇ ਉੱਪਰ ਆਪਾਂ ਪਾਵਾਂਗੇ ਪਿਸਤੇ ਤੇ ਬਿਲਕੁਲ ਬਰੀਕ ਪੀਸੇ ਹੋਏ ਬਦਾਮ। ਇੱਥੇ ਤੁਸੀਂ ਕਿਸ਼ਮਿਸ਼ ਪਾ ਸਕਦੇ ਹੋ, ਜਦੋਂ ਸਰਵ ਕਰਨਾ ਹੋਵੇ ਇਸ ਟਾਈਮ ਤੇ ਤੁਸੀਂ ਕਿਸ਼ਮਿਸ਼ ਪਾਇਓ। ਬੜਾ ਹੀ ਟੇਸਟੀ ਮਜ਼ੇਦਾਰ ਜਿਹਾ ਗਾਜਰ ਦਾ ਹਲਵਾ ਬਣ ਕੇ ਦੇਖੋ ਤਿਆਰ ਹੋ ਗਿਆ, ਬਿਲਕੁਲ ਵਿਆਹ ਸ਼ਾਦੀਆਂ ਵਰਗਾ, ਜਿਹੇ ਜਿਹਾ ਉਹ ਉੱਥੇ ਸਰਵ ਕਰਦੇ ਆ ਉਸ ਤਰ੍ਹਾਂ ਹੀ ਬਣਿਆ ਤੇ ਟੇਸਟ ਇੰਨਾ ਲਾਜਵਾਬ ਹੈ, ਜਦੋਂ ਬਣਾ ਕੇ ਖਾਓਗੇ ਆਪਣੇ ਆਪ ਹੀ ਦੱਸੋਗੇ। ਉਸ ਤੋਂ ਬਾਅਦ ਜੇ ਤੁਸੀਂ ਚਾਹੋ, ਬੱਚੇ ਕਈ ਵਾਰ ਇਸ ਤਰੀਕੇ ਨਾਲ ਨਹੀਂ ਖਾਂਦੇ, ਤਾਂ ਟਰੇ ਵਿੱਚ ਵਿਛਾ ਕੇ ਤੁਸੀਂ ਇਹਨੂੰ ਦੋ ਚਾਰ ਘੰਟਿਆਂ ਲਈ ਫਰਿੱਜ 'ਚ ਰੱਖ ਦਿਓ ਜਾਂ ਰੈਸਟ ਤੇ ਰੱਖ ਦਿਓ। ਜਦੋਂ ਇਹ ਚੰਗੀ ਤਰ੍ਹਾਂ ਜੰਮ ਗਿਆ ਫਿਰ ਤੁਸੀਂ ਇਹਨੂੰ ਕੱਟ ਲਿਓ। ਪਰ ਜੇ ਤੁਸੀਂ ਇਸ ਤਰੀਕੇ ਨਾਲ ਕੱਟਣਾ ਹੋਵੇ, ਟਰੇ ਦੇ ਵਿੱਚ ਹਲਕਾ ਜਿਹਾ ਘਿਓ ਜ਼ਰੂਰ ਲਗਾ ਦਿਓ ਜਾਂ ਤੁਸੀਂ ਬਟਰ ਪੇਪਰ ਯੂਜ਼ ਕਰ ਸਕਦੇ ਹੋ। ਵੀਡੀਓ ਨੂੰ ਹੁਣ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਬਣਾ ਕੇ ਜਲਦੀ ਜਲਦੀ ਜ਼ਰੂਰ ਖਾਇਓ। ਧੰਨਵਾਦ ਜੀ।